ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ।
ਮਾਣ ਜੀ ਨਿਮਾਣਿਆਂ ਦੇ, ਮਾਣ ਜੀ ਨਿਮਾਣਿਆਂ ਦੇ, ਧੰਨ ਤੀਜੇ ਪਾਤਸ਼ਾਹ ਜੀ।
ਮਾਣ ਜੀ ਨਿਮਾਣਿਆਂ ਦੇ, ਮਾਣ ਜੀ ਨਿਮਾਣਿਆਂ ਦੇ, ਧੰਨ ਤੀਜੇ ਪਾਤਸ਼ਾਹ ਜੀ।
ਮਾਣ ਜੀ ਨਿਮਾਣਿਆਂ ਦੇ, ਮਾਣ ਜੀ ਨਿਮਾਣਿਆਂ ਦੇ, ਧੰਨ ਤੀਜੇ ਪਾਤਸ਼ਾਹ ਜੀ।
ਮਾਣ ਜੀ ਨਿਮਾਣਿਆਂ ਦੇ, ਮਾਣ ਜੀ ਨਿਮਾਣਿਆਂ ਦੇ, ਧੰਨ ਤੀਜੇ ਪਾਤਸ਼ਾਹ ਜੀ।
ਜਿੰਨਾ ਵੱਡੀ ਉਮਰ 'ਚ, ਜਿੰਨਾ ਵੱਡੀ ਉਮਰ 'ਚ ਸੇਵਾ ਨੂੰ ਕਮਾਇਆ ਹੈ, ਜਿੰਨਾ ਵੱਡੀ ਉਮਰ 'ਚ, ਜਿੰਨਾ ਵੱਡੀ ਉਮਰ 'ਚ ਸੇਵਾ ਨੂੰ ਕਮਾਇਆ ਹੈ।
ਆਗਿਆ ਗੁਰਾਂ ਦੀ ਪਾ ਕੇ, ਆਗਿਆ ਗੁਰਾਂ ਦੀ ਪਾ ਕੇ, ਕੰਢੇ ਦਰਿਆ ਦੇ ਆ ਕੇ।
ਅੱਗੇ ਆ ਗੁਰਾਂ ਦੀ ਪਾ ਕੇ, ਅੱਗੇ ਆ ਗੁਰਾਂ ਦੀ ਪਾ ਕੇ, ਕੰਢੇ ਦਰਿਆ ਦੇ ਆ ਕੇ।
ਗੋਇੰਦਵਾਲ ਸੋਹਣਾ ਜਿਹਾ, ਗੋਇੰਦਵਾਲ ਸੋਹਣਾ ਜਿਹਾ ਨਗਰ ਵਸਾਇਆ ਏ। ਗੋਇੰਦਵਾਲ ਸੋਹਣਾ ਜਿਹਾ, ਗੋਇੰਦਵਾਲ ਸੋਹਣਾ ਜਿਹਾ ਨਗਰ ਵਸਾਇਆ ਏ। ਹੋਣਗੇ ਦੀਦਾਰ ਫਿਰ, ਹੋਣਗੇ ਦੀਦਾਰ ਫਿਰ, ਪੰਗਤ ਚ ਖਾਵੋ ਪਹਿਲਾਂ।
ਹੋਣਗੇ ਦੀਦਾਰ ਫਿਰ, ਹੋਣਗੇ ਦੀਦਾਰ ਫਿਰ, ਪੰਗਤ ਚ ਖਾਵੋ ਪਹਿਲਾਂ।
ਊਚ ਨੀਚ ਵਾਲਾ ਜਿੰਨਾ,
ਊਚ ਨੀਚ ਵਾਲੇ
ਜਿੰਨਾ ਭੇਦ ਮਿਟਾਇਆ ਏ।
ਊਚ ਨੀਚ ਵਾਲੇ ਜਿੰਨਾ,
ਊਚ ਨੀਚ ਵਾਲਾ ਜਿੰਨਾ ਭੇਦ ਮਿਟਾਇਆ ਏ। ਛੂਤ ਛਾਤ ਵਾਲਾ ਪਾੜਾ, ਛੂਤ ਛਾਤ ਵਾਲਾ ਪਾੜਾ, ਛੂਤ ਛਾਤ ਵਾਲਾ ਪਾੜਾ, ਦਿਲ ਚੋਂ ਮੁਕਾਉਣਾ ਮੋਜੀ।
ਛੂਤ ਛਾਤ ਵਾਲਾ ਪਾੜਾ,
ਛੂਤ ਛਾਤ ਵਾਲਾ ਪਾੜਾ, ਦਿਲ ਚੋਂ ਮਿਟਾਉਣਾ ਮੋਜੀ। ਬੋਲੀ ਖੁਦ ਵਾ ਕੇ ਸੋਹਣਾ, ਬੋਲੀ ਖੁਦ ਵਾ ਕੇ ਸੋਹਣਾ ਤੀਰਥ ਬਣਾਇਆ ਏ। ਬੋਲੀ ਖੁਦ ਵਾ ਕੇ ਸੋਹਣਾ, ਬੋਲੀ ਖੁਦ ਵਾ ਕੇ ਸੋਹਣਾ ਤੀਰਥ ਬਣਾਇਆ ਏ। ਹੋ ਹੋ।
ਇਹ ਉਹ ਘਰ ਹੈ ਜਿਹਦੇ ਦਰ ਉੱਤੇ ਦਾਤਾਂ ਕੁੱਲ ਬਹਿਸ਼ਤਾਂ ਦੀਆਂ ਰੁਲਦੀਆਂ ਨੇ। ਇਹ ਉਹ ਘਰ ਹੈ ਜਿਹਦੇ ਦਰ ਉੱਤੇ ਦਾਤਾਂ ਕੁੱਲ ਬਹਿਸ਼ਤਾਂ ਦੀਆਂ ਰੁਲਦੀਆਂ ਨੇ। ਅਰਸ਼ ਕੁਰਸ਼ ਬਰਕਤਾਂ ਸ਼ਕਤੀਆਂ ਵੀ ਇਹਦੇ ਏਕੇ ਦੇ ਤੁਲ ਨਾ ਤੁਲਦੀਆਂ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਤੇ ਜੋਤੀ ਜੋਤ ਸਮਾਉਣ ਦਿਵਸ ਤੇ ਸਾਲਾਨਾ ਚੁਰਾਸੀ ਕੱਟ ਜੋੜ ਮੇਲੇ ਨੂੰ ਸਮਰਪਿਤ ਸੱਜੇ ਦੀਵਾਨਾਂ ਵਿੱਚ ਜੁੜ ਬੈਠੀ ਮਾਈ ਭਾਈ ਸਾਧ ਸੰਗਤ ਜੀਓ, ਅਸੀਂ ਤੁਹਾਡੇ ਸਾਹਮਣੇ ਪਹਿਲੇ ਪੰਗਤ ਪਾਸੇ ਸੰਗਤ ਦੇ ਵਿਸ਼ੇ ਨੂੰ ਸੰਖੇਪ ਜਿਹੇ ਰੂਪ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਇਸ ਤੋਂ ਪਹਿਲਾਂ ਦਾਸਾਂ ਦੀ ਹਾਜ਼ਰੀ ਨੂੰ ਪ੍ਰਵਾਨ ਕਰਦੇ ਹੋਏ ਗੱਜ ਕੇ ਗਜਾਓ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਮਰਤਾ ਦੇ ਸਾਗਰ, ਦਇਆ ਦੇ ਘਰ, ਦਇਆ ਦੇ ਘਰ, ਗਹਿਰ ਗੰਭੀਰ, ਗੁਣੀ ਗਹੀਰ, ਰਾਹਿਬਰੇ ਕਾਇਨਾਤ, ਵਾਲੀ ਦੋ ਜਹਾਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਆ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਦਰਬਾਰ ਵਿੱਚ ਆਉਣ ਵਾਲੀਆਂ ਸੰਗਤਾਂ ਨੂੰ ਉਪਦੇਸ਼ ਦੇ ਕੇ ਨਿਹਾਲ ਕਰਦੇ। ਹਰ ਰੋਜ਼ ਦਰਬਾਰ ਸਜਦਾ ਹੈ, ਹਰ ਰੋਜ਼ ਸੰਗਤਾਂ ਦਾ ਪ੍ਰਵਾਹ ਚੱਲਦਾ ਹੈ। ਸੰਗਤ ਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਦੀ ਹੈ। ਹਰ ਰੋਜ਼ ਦੀਵਾਨ ਸਜਦਾ ਹੈ। ਇੱਕ ਦਿਨ ਦੀਵਾਨ ਦੀ ਸਮਾਪਤੀ ਹੋਣ ਤੋਂ ਬਾਅਦ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਡਿੱਠਾ ਕਿ ਜਾਤ ਪਾਤ ਛੂਤ ਛਾਤ ਊਚ ਨੀਚ ਦਾ ਭੇਦ ਭਾਵ ਕਰਨ ਵਾਲੇ, ਜਾਤ ਪਾਤ ਊਚ ਨੀਚ ਦਾ ਭੇਦ ਭਾਵ ਕਰਨ ਵਾਲੇ ਕੁਝ ਲੋਕ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਨਹੀਂ ਛਕਦੇ, ਆਪੋ ਆਪਣੇ ਚੁੱਲ੍ਹੇ ਤਪਾਏ ਹੋਏ ਨੇ। ਜਾਤ ਪਾਤ ਊਚ ਨੀਚ ਛੂਤ ਛਾਤ ਦਾ ਭੇਦ ਭਾਵ ਕਰਨ ਵਾਲਿਆਂ ਵਾਸਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਕਿ ਸੰਗਤ ਦੇ ਨਾਲ ਨਾਲ ਪੰਗਤ ਦਾ ਹੋਣਾ ਵੀ ਜ਼ਰੂਰੀ ਹੈ। ਯਾਦ ਰਹੇ, ਇਹ ਪੰਗਤ ਦੀ ਮਰਿਆਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਰੰਭ ਕਰ ਦਿੱਤੀ ਸੀ, ਜੋ ਦੂਜੇ ਮਹਲ ਤੋਂ ਹੁੰਦੀ ਏ ਤੀਜੇ ਨਾਨਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਤੱਕ ਪਹੁੰਚੀ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਭ ਸੰਗਤ ਨੂੰ ਸੰਬੋਧਨ ਹੋ ਕੇ ਪਹਿਲੇ ਪੰਗਤ ਪਾਛੇ ਸੰਗਤ ਦਾ ਹੁਕਮ ਕਿਵੇਂ ਲਾਇਆ? ਰਣਧੀਰ ਕੌਰ ਪਿੰਡ ਬਾਸਰਕੇ ਸੰਨ੍ਹ ਸਾਹਿਬ ਵਾਲਿਆਂ ਦੇ ਢਾਡੀ ਜਥੇ ਪਾਸੋਂ ਹੇ ਇਹ ਸੁਣੋ ਜੀ। ਹੋ ਜਾਤ ਪਾਤ ਵਾਲਾ ਭੇਦ ਮਿਟਾਉਣ ਲਈ, ਜਾਤ ਪਾਤ ਵਾਲਾ ਭੇਦ ਮਿਟਾਉਣ ਲਈ ਮੁਖੋਂ ਸਤਿਗੁਰਾਂ ਦਿੱਤਾ ਫਰਮਾਨ। ਪਹਿਲੇ ਪੰਗਤ ਫੇਰ ਕਰੋ ਸੰਗਤ, ਦਿੱਤਾ ਹੁਕਮ ਗੁਰਾਂ ਨੇ ਲਾ। ਉਹਨੂੰ ਹੋਣਗੇ ਦੀਦਾਰ ਫੇਰ ਗੁਰੂ ਦੇ, ਗੁਰੂ ਦੇ ਹੋਣਗੇ ਦੀਦਾਰ ਫੇਰ ਗੁਰੂ ਦੇ। ਉਹਨੂੰ ਹੋਣਗੇ ਦੀਦਾਰ ਫੇਰ ਗੁਰੂ ਦੇ, ਜਿਹੜਾ ਲਵੇਗਾ ਹੁਕਮ ਨੂੰ ਕਮਾ। ਵਰਨ ਵਾਂਡਿਆ ਸ਼ਰਮ ਨੂੰ ਛੱਡ ਕੇ, ਊਚ ਨੀਚ ਦੇ ਉਹ ਦਿਲ ਚੋਂ ਮਿਟਾ।
ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਜੇਕਰ ਪਾਉਣਾ ਚਾਹੁੰਦੇ ਛੁਟਕਾਰਾ ਆ, ਛਕੋ ਪੰਗਤ ਚ ਬੈਠ ਪ੍ਰਸ਼ਾਦਾ ਜੀ, ਵਾਹਿਗੁਰੂ ਵਾਹਿਗੁਰੂ ਨਾਮ ਧਿਆ। ਏ ਰੀਤ ਗੁਰੂ ਨਾਨਕ ਦੇ ਘਰ ਦੀ, ਦੇਵੇ ਜਨਮਾਂ ਦੇ ਪਾਪ ਮੁਕਾ। ਰਹੂ ਪੰਗਤ ਜੁਗਾਂ ਤੱਕ ਚੱਲਦੀ, ਚੱਲਦੀ ਪੰਗਤ ਜੁਗਾਂ ਤੱਕ ਚੱਲਦੀ। ਰਹੂ ਪੰਗਤ ਜੁਗਾਂ ਤੱਕ ਚੱਲਦੀ, ਰਣਜੀਤ ਸਿਆ ਤੂੰ ਇਹਨੂੰ ਆਪਣਾ। ਹੋ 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 ਕਰਮਾਂ ਵਾਲਿਓ।
ਸੋ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਭ ਸੰਗਤ ਨੂੰ ਕਿਹਾ ਕਿ ਜਿਹੜਾ ਪੰਗਤ 'ਚ ਪ੍ਰਸ਼ਾਦਾ ਛਕੇਗਾ ਉਸ ਨੂੰ ਹੀ ਗੁਰੂ ਦੇ ਦਰਸ਼ਨ ਹੋਣਗੇ। ਸੋ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪੰਗਤ ਨੂੰ ਜ਼ਰੂਰੀ ਕਰ ਦਿੱਤਾ। ਅਸੀਂ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਮਨਜਿੰਦਰ ਕੌਰ ਜੀ ਪੁੱਤਰ ਦੀ ਪੁੱਤਰ ਪੁੱਤਰ ਦੀ ਦਾਤ ਮੰਗਦੇ ਨੇ। ਸੋ ਪਰਮਾਤਮਾ ਕਰੇ ਮਨਜਿੰਦਰ ਕੌਰ ਜੀ ਨੂੰ ਪੁੱਤਰ ਦੀ ਦਾਤ ਮਿਲ ਜਾਵੇ। ਤਾਜੇ ਚੱਕ ਦੇ ਸਰਪੰਚ ਬਚਿੱਤਰ ਸਿੰਘ ਜੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਸੌ ਲੱਖ ਦਮੜੇ ਮਾਇਆ ਭੇਟ ਕਰਦੇ ਨੇ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਤੇ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਸਭ ਦੀ ਚੜ੍ਹਦੀ ਕਲਾ ਕਰੇ। ਸੰਗਤਾਂ ਨੇ ਇਤਿਹਾਸ ਦੇ ਮਾਣ ਅੰਦਰ ਬਹੁਤ ਸਾਰੀ ਮਾਇਆ ਭੇਟ ਕੀਤੀ ਹੈ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਤੇ ਗੁਰੂ ਚਰਨਾਂ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਆਓ ਇੱਕ ਵਾਰੀ ਸਰਬੱਤ ਦੇ ਭਲੇ ਲਈ ਕਹੀਏ, ਨਾਨਕ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਅਸੀਂ ਧੰਨਵਾਦੀ ਹਾਂ ਵਾਲੇ ਕੁੱਲ ਆਲਮ, ਸ਼ਵਰ ਸ਼ਿਖਰ ਤਖਤ ਕੇ ਮਾਲਕ, ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ, ਜਹਰਾ ਜੂਰ ਸਰਬ ਕਲਾ ਭਰਪੂਰ, ਜੁਗੋ ਜੁਗੇ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਅਸੀਂ ਧੰਨਵਾਦੀ ਹਾਂ ਗੁਰੂ ਕੀ ਸੰਗਤ ਦੇ, ਬਹੁਤ ਹੀ ਸੂਝਵਾਨ ਸਟੇਜ ਸਕੱਤਰ ਜੀ ਦੇ। ਅਸੀਂ ਧੰਨਵਾਦੀ ਹਾਂ ਖਾਸ ਕਰਕੇ ਪ੍ਰਬੰਧਕਾਂ ਦੇ, ਜਿਨ੍ਹਾਂ ਨੇ ਛੇਵੇਂ ਨਾਨਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਢਾਡੀਆਂ ਨੂੰ ਨਵਾਜਣ ਵਾਲੀ ਸੋਚ ਨੂੰ ਅਪਣਾਇਆ ਤੇ ਸਾਡੇ ਮਤਹੀਨ, ਬੁੱਧਹੀਨ, ਸ਼ਰਧਾਹੀਨ, ਸੁਰਹੀਨ ਨਿਮਾਣਿਆਂ ਦੇ ਢਾਡੀ ਜਥੇ ਨੂੰ ਸਮਾਂ ਦੇ ਕੇ ਨਵਾਜਿਆ, ਸਨਮਾਨ ਦੇ ਕੇ ਨਵਾਜਿਆ। ਇਹੋ ਜਿਹੀ ਸੋਚ ਵਾਲੇ ਪ੍ਰਬੰਧਕ ਸਾਡੇ ਵਰਗੇ ਪ੍ਰਚਾਰਕਾਂ ਦੀ ਉਂਗਲ ਫੜ ਕੇ ਤੋਰਦੇ ਨੇ ਤੇ ਨਵੇਂ ਪ੍ਰਚਾਰਕ ਤਿਆਰ ਕਰਕੇ ਕੌਮ ਨੂੰ ਸਮਰਪਿਤ ਕਰਦੇ ਨੇ। ਮੇਰੇ ਨਾਲ ਸਾਥ ਦੇ ਰਹੇ ਨੇ ਰਮਨਦੀਪ ਕੌਰ ਖਾਲਸਾ ਬਾਸਰਕੇ ਗਿੱਲਾਂ, ਵੀਰ ਭਾਰਤ ਸਿੰਘ ਖਾਲਸਾ ਬਾਸਰਕੇ ਗਿੱਲਾਂ ਅਤੇ ਵੀਰਪਾਲ ਸਿੰਘ ਖਾਲਸਾ ਬਾਸਰਕੇ ਗਿੱਲਾਂ, ਉਸਤਾਦ ਭਾਈ ਮਿਲਖਾ ਸਿੰਘ ਮੌਜੀ ਜੀ ਤੇ ਉਸਤਾਦ ਭਾਈ ਸ਼ਰਨਜੀਤ ਸਿੰਘ ਸਰੰਗੀ ਮਾਸਟਰ ਜੀ ਦੇ ਸ਼ਾਗਿਰਦ ਢਾਡੀ ਜਥਾ ਰਣਧੀਰ ਕੌਰ ਖਾਲਸਾ ਪਿੰਡ ਬਾਸਰਕੇ ਗਿੱਲਾਂ ਦੇ ਢਾਡੀ ਜਥੇ ਪਾਸੋਂ ਹੋਈਆਂ ਗਲਤੀਆਂ ਤੋਂ ਮੁਆਫ ਕਰਦਾ। ਅਸੀਂ ਜਕਾਰੇ ਦੇ ਨਾਲ ਹੀ ਖਿਮਾ ਦੇ ਜਾਚਕ ਹੋ ਜਾਣਾ।
ਜਕਾਰਾ ਗਜਾਵੇ ਨਿਹਾਲ ਹੋ ਜਾਵੇ, ਸਤਿ ਸ਼੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਆ ਸਤਿਗੁਰੂ, ਰੱਖਿਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਅਕਾਲ। ਜਕਾਰਾ ਗਜਾਵੇ ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਦੇ ਤੇਗ ਫਤਿਹ ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।